ਚੰਗੀਆਂ ਸਿਹਤ ਸਹੂਲਤਾਂ ਲੋਕਾਂ ਨੂੰ ਮੁਹੱਈਆ ਕਰਵਾਉਣ ਲਈ ਸੂਬੇ ਭਰ ਵਿੱਚ ਪਹਿਲੇ ਨੰਬਰ ਤੇ ਆਉਣ ਵਾਲੇ ਜ਼ਿਲ੍ਹਾ ਗੁਰਦਾਸਪੁਰ ਦੇ ਕਸਬਾ ਕਲਾਨੌਰ ਦੇ ਸ਼ਹੀਦ ਸੁਖਵਿੰਦਰ ਸਿੰਘ ਸੈਣੀ ਕਮਿਊਨਿਟੀ ਹੈਲਥ ਸੈਂਟਰ ਦਾ ਬੁਰਾ ਹਾਲ ਹੋਇਆ ਪਿਆ। ਦੱਸ ਦਈਏ, ਇਤਿਹਾਸਿਕ ਮੰਦਿਰ ਲਈ ਮਸ਼ਹੂਰ ਕਸਬਾ ਕਲਾਨੌਰ, ਜੋ ਡੇਰਾ ਬਾਬਾ ਨਾਨਕ ਹਲਕੇ ਦਾ ਮੁੱਖ ਕਸਬਾ ਹੈ, ਤੇ ਸਰਕਾਰ ਵੱਲੋਂ ਹਲਕੇ ਦੇ ਵਿਕਾਸ ਦੇ ਵੱਡੇ ਵੱਡੇ ਦਾਅਵੇ ਕੀਤੇ ਜਾਂਦੇ ਨੇ, ਪਰ ਕਲਾਨੌਰ ਦੇ ਹਸਪਤਾਲ ਵਿੱਚ ਲਾਈਟ ਬੰਦ ਹੋਣ ਕਾਰਨ ਤੇ ਨਾ ਹੀ ਜਨਰੇਟਰ ਦਾ ਕੋਈ ਪ੍ਰਬੰਧ ਹੈ ਤੇ ਨਾ ਹੀ ਇਨਵਰਟਰ ਦਾ। ਪੰਜਾਬ ਸਰਕਾਰ ਵੱਲੋਂ ਸਿਹਤ ਸਹੂਲਤਾਂ ਨੂੰ ਲੈ ਕੇ ਵੱਡੇ ਵੱਡੇ ਦਾਅਵੇ ਕੀਤੇ ਜਾਂਦੇ ਨੇ, ਪਰ ਜੇ ਗੱਲ ਕਲਾਨੌਰ ਦੀ ਕਰੀਏ ਤਾਂ ਸੀਐਚਸੀ ਸੈਂਟਰ ਦੀ ਗੱਲ ਕਰੀਏ ਤਾਂ ਇੱਥੋਂ ਦੇ ਹਾਲਾਤ ਜਿਹੜੇ ਨੇ ਇਹ ਨੇ ਕਿ ਲਾਈਟ ਬੰਦ ਹੋਣ ਤੇ ਮਰੀਜ਼ਾਂ ਨੂੰ ਗਰਮੀ ਨਾਲ ਬੇਹਾਲ ਹੋਣਾ ਪੈ ਰਿਹਾ ਹੈ। ਇਸ ਸੰਬੰਧ ਵਿੱਚ ਜਦੋਂ ਐਸਐਮਓ ਰਮੇਸ਼ ਕੁਮਾਰ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਦੱਸਿਆ ਕਿ ਪਿਛਲੇ ਲੰਬੇ ਸਮੇਂ ਤੋਂ ਜਨਰੇਟਰ ਖਰਾਬ ਹੋਣ ਕਾਰਨ ਇਸ ਸਮੱਸਿਆ ਦਾ ਸਾਹਮਣਾ ਕਰਨਾ ਪੈ ਰਿਹਾ ਤੇ ਨਾ ਹੀ ਕੋਈ ਆਪਰੇਟਰ ਹੈ ਸਾਡੇ ਕੋਲ। ਇਸ ਸੰਬੰਧ ਵਿੱਚ ਅਸੀਂ ਉੱਚ ਅਧਿਕਾਰੀਆਂ ਨੂੰ ਸੂਚਿਤ ਕਰ ਚੁੱਕੇ ਹਾਂ। ਇਸ ਸਮੱਸਿਆ ਦਾ ਜਲਦ ਤੋਂ ਜਲਦ ਜਿਹੜਾ ਉਹਨਾਂ ਨੇ ਕਿਹਾ ਹੈ ਕਿ ਹੱਲ ਕਰਾਂਗੇ, ਜੋ ਮਰੀਜ਼ਾਂ ਨੂੰ ਮੁਸ਼ਕਲਾਂ ਆ ਰਹੀਆਂ ਨੇ, ਤਾਂ ਕਿ ਮ- ਮਰੀਜ਼ਾਂ ਨੂੰ ਜਿਹੜਾ ਇਹ ਮੁਸ਼ਕਲਾਂ ਦਾ ਸਾਹਮਣਾ ਨਾ ਕਰਨਾ ਪਵੇ।
ਮੇਰਾ ਨਾਮ ਬਲਰਾਜ ਸਿੰਘ ਹੈ ਜੀ। ਮੈਂ ਜੀ ਸਰ ਕਲਾਨੌਰ ਹਸਪੀਟਲ ਆਇਆ ਹਾਂ ਸਰ। ਇਹ ਸੱਪ ਨੇ ਮਾੜੀ ਜਿਹੀ ਸ਼ਾਮ ਨੂੰ ਦੰਦੀ ਵੱਢ ਦਿੱਤੀ ਸੀ ਤੇ ਇਹ ਕਰਕੇ ਮੈਂ ਇੱਥੇ ਇਲਾਜ ਕਰਾਉਣ ਵਾਸਤੇ ਆਇਆ ਹਾਂ ਤੇ ਬਾਕੀ ਇਹਨਾਂ ਨੇ ਆਪਣਾ ਟ੍ਰੀਟਮੈਂਟ ਤੇ ਕਰ ਰਹੇ, ਲੇਕਿਨ ਇੱਥੇ ਬੱਤੀ ਦਾ ਬਹੁਤ ਮਾੜਾ ਹਾਲ ਹੈ ਜੀ। ਬੱਤੀ ਆ ਵਕਤ ਸਾਰੇ ਹੀ ਮਰੀਜ਼ ਜਿਹੜੇ ਉਹ ਬਾਹਰ ਹੀ ਬੈਠੇ ਆ ਤੇ ਪੰਜਾਬ ਸਰਕਾਰ ਨੂੰ ਇਹ ਬੜੀ ਬੇਨਤੀ ਆ ਵੀ ਘੱਟ ਤੋਂ ਘੱਟ ਹਸਪੀਟਲਾਂ ਵਿੱਚ ਕੋਈ ਮਾੜਾ ਮਾੜਾ ਜਨਰੇਟਰ ਦਿੱਤਾ ਜਾਵੇ, ਜੇ ਕੋਈ ਐਮਰਜੈਂਸੀ 'ਚ ਬੱਤੀ ਬੰਦ ਆ ਤੇ, ਤਾਂ ਕਿ ਲੋਕ ਤੇ ਆਪਣੀ ਆਪਣੀ ਜ਼ਿੰਦਗੀ ਜਿਹੜੀ ਆ ਆਪਣੀ ਸ- ਜੀਵਨ ਦਾ ਸੁੱਖ ਨਾਲ ਜੀ ਸਕਦੇ ਆ। ਹਸਪਤਾਲ ਦੇ ਵਿੱਚ ਬੰਦਾ ਜੀਣ ਆਉਂਦਾ ਵਾ ਤੇ ਜੋ ਬੱਤੀ ਤੋਂ ਬਿਨਾਂ ਹੀ ਮਰ ਗਿਆ ਤਾਂ ਕੀ ਫਾਇਦਾ ਉਹਨੂੰ? ਬਹੁਤ ਬਹੁਤ ਧੰਨਵਾਦ ਜੀ ਤੁਹਾਡਾ ਜੀ। ਪੰਜਾਬ ਸਰਕਾਰ ਨੂੰ ਮੇਰੀ ਅਪੀਲ ਹੈ ਜੀ। Thank you.
ਨਾਮ ਯੋਗੇਸ਼ ਕੁਮਾਰ ਹੈ ਜੀ। ਤੇ ਇੱਥੇ ਲਾਈਟ ਦਾ ਬਹੁਤ ਮਾੜਾ ਪ੍ਰਬੰਧ ਆ, ਯਾਨੀ ਕਿ ਨਰਸਾਂ ਵੀ ਜਿਹੜੀਆਂ ਵਾ ਉਹ ਕੀ ਕਰਨ, ਨਾ ਇੰਜੈਕਸ਼ਨ ਕਿਸੇ ਮਰੀਜ਼ ਨੂੰ ਲੱਗਦਾ ਤੇ ਨਾ ਹੀ ਇੱਥੇ ਕੋਈ ਜ਼ਿੰਮੇਵਾਰੀ ਲੈਂਦਾ।
ਇਹ ਕਾਨੂੰਨ ਦੀ ਕੀ
ਕਲਾਨੌਰ ਸਿਵਲ ਹਸਪੀਟਲ ਹੈ।
ਹਾਂਜੀ।
ਹਾਂਜੀ। ਪ੍ਰਸ਼ਾਸਨ ਨੂੰ ਅਸੀਂ ਇਹੀ ਅਪੀਲ ਕਰਾਂਗੇ ਕਿ ਇਸ ਹਸਪੀਟਲ ਦੇ ਬਾਰੇ ਵਿੱਚ ਉਹਨਾਂ ਨੂੰ ਕੁਛ ਸੋਚਣਾ ਚਾਹੀਦਾ ਕਿ ਆਪਣਾ ਮਰੀਜ਼ ਬੇਚੈਨ ਹੋਣ ਦੇ ਨੇ ਕਿ ਬਿਨਾਂ ਲਾਈਟ ਤੋਂ ਬਗੈਰ ਤੇ ਕੋਈ ਸੁਣਵਾਈ ਨਹੀਂ ਹੈਗੀ।
ਆਹ ਬੁਖਾਰ ਹੋਏ ਸਾਨੂੰ ਇਹ ਨਹੀਂ ਆਉਣ ਡਈ ਜੇ ਸਾਡੇ ਇੱਧਰ। ਤੇ ਹੋ ਗਿਆ ਪੰਜ ਛੇ ਵਜੇ ਨਾਲ ਗਈ ਦੀ ਬੱਤੀ। ਆਹੋ, ਤੇ ਇਹਨਾਂ ਨੂੰ ਚਾਹੀਦਾ ਨਾ ਆਪ, ਹੁਣ ਅਸੀਂ ਕੀ ਕਰ ਸਕਦੇ ਹਾਂ? ਅਸੀਂ ਕਹਿੰਦੇ ਵੀ ਬੱਤੀ ਆ ਜਾਏ ਤੇ ਚੱਲ ਚੰਗਾ ਸਗੋਂ ਰਾਤ ਸੌ ਸੌਖੀ ਨਿਕਲ ਜਾਏਗੀ।